ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ T ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ, ਅਧਿਆਇ ਤੀਜਾ, ਸਬਕ ਦੂਜਾ, ਪੈਸਿਆਂ ਦੀ ਸਮਝ ਕਿਉਂ ਸਿਖਾਈ ਜਾਣੀ ਚਾਹੀਦੀ ਹੈ। ਉੱਨੀ ਸੌ ਨੱਬੇ 'ਚ ਮੇਰੇ ਸਭ ਤੋਂ ਚੰਗੇ ਦੋਸਤ ਮਾਈਕ ਨੇ ਆਪਣੇ ਡੈਡੀ ਦਾ ਲੰਮਾ ਚੌੜਾ ਕਾਰੋਬਾਰ ਸੰਭਾਲ ਲਿਆ ਤੇ ਉਸ ਨੂੰ ਆਪਣੇ ਡੈਡੀ ਤੋਂ ਜ਼ਿਆਦਾ ਸਫਲਤਾ ਮਿਲ ਰਹੀ ਸੀ। ਅਸੀਂ ਇੱਕ ਦੂਜੇ ਨਾਲ ਸਾਲ ਵਿੱਚ ਇੱਕ ਦੋ ਵਾਰੀ ਗੋਲਫ ਕੋਰਸ 'ਚ ਮਿਲਦੇ ਸਾਂ। ਉਹ ਤੇ ਉਸ ਦੀ ਪਤਨੀ ਇਤਨੇ ਜ਼ਿਆਦਾ ਅਮੀਰ ਹਨ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਅਮੀਰ ਡੈਡੀ ਦਾ ਸਾਮਰਾਜ ਬੜੇ ਸੁਰੱਖਿਅਤ ਹੱਥਾਂ 'ਚ ਹੈ ਅਤੇ ਹੁਣ ਮਾਈਕ ਆਪਣੇ ਪੁੱਤਰ ਨੂੰ ਉਸੇ ਤਰ੍ਹਾਂ ਸਿਖਾ ਰਿਹਾ ਹੈ ਜਿਵੇਂ ਉਸ ਦੇ ਡੈਡੀ ਨੇ ਸਾਨੂੰ ਸਿਖਾਇਆ ਸੀ। ਉੱਨੀ ਸੌ ਚੁਰਾਨਵੇਂ 'ਚ ਮੈਂ ਸੰਤਾਲੀ ਸਾਲ ਦੀ ਉਮਰ ਵਿੱਚ ਰਿਟਾਇਰ ਹੋ ਗਿਆ ਅਤੇ ਮੇਰੀ ਪਤਨੀ ਕਿਮ ਉਸ ਵੇਲੇ ਸੈਂਤੀ ਸਾਲ ਦੀ ਸੀ। ਰਿਟਾਇਰਮੈਂਟ ਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਕੰਮ ਨਹੀਂ ਕਰਦੇ ਜਾਂ ਅੱਗੇ ਕੰਮ ਨਹੀਂ ਕਰਾਂਗੇ। ਇਸ ਦਾ ਮਤਲਬ ਇਹ ਹੈ ਕਿ ਜਦੋਂ ਤੱਕ ਕੋਈ ਚਮਤਕਾਰ ਹੀ ਨਾ ਹੋ ਜਾਵੇ, ਉਦੋਂ ਤੱਕ ਅਸੀਂ ਕੰਮ ਕਰਨ ਜਾਂ ਨਾ ਕਰਨ ਲਈ ਸੁਤੰਤਰ ਹਾਂ। ਇਸ ਦਾ ਕਾਰਨ ਇਹ ਹੈ ਕਿ ਸਾਡੀ ਦੋਸਤ ਆਪਣੇ ਆਪ ਵੱਧਦੀ ਸਾਡੀ ਦੌਲਤ ਆਪਣੇ ਆਪ ਵੱਧਦੀ ਰਹਿੰਦੀ ਹੈ, ਮੁੰਦਰਾ ਫੈਲਾਅ ਇਨਫਲੇਸ਼ਨ ਦੀ ਦਰ ਤੋਂ ਕਿਤੇ ਜ਼ਿਆਦਾ ਤੇਜ਼ ਰਫ਼ਤਾਰ ਨਾਲ। ਮੈਨੂੰ ਲੱਗਦਾ ਹੈ ਕਿ ਆਜ਼ਾਦੀ ਇਸੇ ਨੂੰ ਕਿਹਾ ਜਾਂਦਾ ਹੈ। ਸਾਡੀ ਦੌਲਤ ਇਤਨੀ ਜ਼ਿਆਦਾ ਹੈ ਕਿ ਆਪਣੇ ਆਪ ਵੱਧ ਸਕਦੀ ਹੈ। ਇਹ ਦਰੱਖਤ ਲਗਾਉਣ ਵਾਂਗ ਹੈ। ਤੁਸੀਂ ਸਾਲਾਂ ਤੱਕ ਇਸ ਨੂੰ ਪਾਣੀ ਦਿੰਦੇ ਹੋ ਤੇ ਇੱਕ ਦਿਨ ਇਸ ਨੂੰ ਤੁਹਾਡੀ ਲੋੜ ਵੀ ਨਹੀਂ ਰਹਿ ਜਾਂਦੀ। ਇਸ ਦੀਆਂ ਜੜ੍ਹਾਂ ਜ਼ਮੀਨ ਅੰਦਰ ਕਾਫੀ ਡੂੰਘਾਈ ਤੱਕ ਪਹੁੰਚ ਜਾਂਦੀਆਂ ਹਨ। ਇਸ ਤੋਂ ਬਾਅਦ ਦਰੱਖਤ ਤੁਹਾਡੇ ਸੁੱਖ ਦੇ ਵਾਸਤੇ ਛਾਇਆ ਅਤੇ ਫਲ ਦਿੰਦਾ ਹੈ। ਮਾਈਕ ਨੇ ਸਾਮਰਾਜ ਚਲਾਉਣ ਦਾ ਵਿਕਲਪ ਚੁਣਿਆ ਅਤੇ ਮੈਂ ਰਿਟਾਇਰ ਹੋਣ ਦਾ। ਜਦੋਂ ਵੀ ਮੈਂ ਲੋਕਾਂ ਨਾਲ ਗੱਲਾਂ ਕਰਦਾ ਹਾਂ ਤਾਂ ਉਹ ਅਕਸਰ ਮੇਰੇ ਤੋਂ ਸਲਾਹ ਮੰਗਦੇ ਹਨ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ, ਸ਼ੁਰੂਆਤ ਕਿੱਥੋਂ ਤੇ ਕਿਵੇਂ ਕੀਤੀ ਜਾਵੇ, ਤੁਹਾਡੀ ਨਜ਼ਰ ਵਿੱਚ ਕਿਹੜੀ ਪੁਸਤਕ ਚੰਗੀ ਰਹੇਗੀ, ਅਸੀਂ ਆਪਣੇ ਬੱਚਿਆਂ ਨੂੰ ਇਹ ਸਾਰਾ ਕੁਝ ਕਿਵੇਂ ਸਿਖਾਈਏ, ਸਫਲਤਾ ਦਾ ਕੀ ਰਾਜ਼ ਹੈ, ਮੈਂ ਕਿਵੇਂ ਕਰੋੜਾਂ ਰੁਪਏ ਕਮਾ ਸਕਦਾ ਹਾਂ। ਇਸ ਵੇਲੇ ਮੈਨੂੰ ਹਮੇਸ਼ਾ ਇੱਕ ਲੇਖ ਦੀ ਯਾਦ ਆਉਂਦੀ ਹੈ ਜਿਹੜਾ ਇੱਥੇ ਦਿੱਤਾ ਜਾ ਰਿਹਾ ਹੈ। ਸਭ ਤੋਂ ਅਮੀਰ ਬਿਜ਼ਨਸਮੈਨ। ਉੱਨੀ ਸੌ ਤੇਈ ਵਿੱਚ ਸਾਡੇ ਸਭ ਤੋਂ ਮਹਾਨ ਨੇਤਾਵਾਂ ਅਤੇ ਅਮੀਰ ਬਿਜ਼ਨਸਮੈਨਾਂ ਦਾ ਇੱਕ ਸਮੂਹ ਸ਼ਿਕਾਗੋ ਸ਼ਹਿਰ ਦੇ ਐਜਵਾਟਰ ਬੀਚ ਉੱਤੇ ਇਕੱਤਰ ਹੋਏ। ਇਹ ਲੋਕ ਬੜੇ ਮਸ਼ਹੂਰ ਸਨ। ਚਾਰਲਸ ਸ਼ਵਾਬ ਸਭ ਤੋਂ ਵੱਡੀ ਸਟੀਲ ਕੰਪਨੀ ਦੇ ਮੁਖੀ ਸਨ। ਸੈਮੂਅਲ ਇਨਸੂਲ ਦੁਨੀਆ ਦੀ ਸਭ ਤੋਂ ਵੱਡੀ ਯੂਟਿਲਿਟੀ ਦੇ ਚੇਅਰਮੈਨ ਸਨ। ਹਾਵਰਡ ਹਾਪਸਨ ਸਭ ਤੋਂ ਵੱਡੀ ਗੈਸ ਕੰਪਨੀ ਦੇ ਮੁਖੀ ਸਨ। ਆਈਵਰ ਕਰੂਜ਼ਰ ਦੁਨੀਆ ਦੀ ਸਾਰਿਆਂ ਤੋਂ ਵੱਡੀ ਕੰਪਨੀਆਂ ਵਿੱਚੋਂ ਇੱਕ ਇੰਟਰਨੈਸ਼ਨਲ ਮੈਚ ਕੰਪਨੀ ਦੇ ਚੇਅਰਮੈਨ ਸਨ। Leon Frazier Bank of International Settlements ਦੇ ਚੇਅਰਮੈਨ ਸਨ। Richard Whitney New York Stock Exchange ਦੇ ਮੁਖੀ ਸਨ।
ਆਰਥਰ ਕਾਟਨ ਅਤੇ ਜੇਸੀ ਲਿਵਰਮੋਰ ਸਭ ਤੋਂ ਵੱਡੇ ਸਟਾਕ ਸਪੈਕੂਲੇਟਰਜ਼, ਸ਼ੇਅਰ ਦਾ ਕਾਰੋਬਾਰ ਕਰਨ ਵਾਲੇ ਸਨ ਤੇ ਅਲਬਰਟ ਫਾਲ ਪ੍ਰੈਜ਼ੀਡੈਂਟ ਹਾਰਡਿੰਗ ਦੀ ਕੈਬਨਿਟ 'ਚ ਮੰਤਰੀ। ਪੱਚੀ ਸਾਲ ਬਾਅਦ ਇਹਨਾਂ ਵਿੱਚੋਂ ਨੌਂ ਵਿਅਕਤੀਆਂ ਦਾ ਅੰਤ ਇਸ ਤਰ੍ਹਾਂ ਹੋਇਆ। ਸ਼ਵਾਬ ਪੰਜ ਸਾਲ ਤੱਕ ਕਰਜ਼ 'ਚ ਡੁੱਬੇ ਰਹਿਣ ਤੋਂ ਬਾਅਦ ਗਰੀਬੀ ਵਿੱਚ ਮਰਿਆ। ਇਨਸੂਲ ਦੀ ਮੌਤ ਵਿਦੇਸ਼ 'ਚ ਦਿਵਾਲੀਏਪਣ, ਘਾਟੇ ਦੀ ਹਾਲਤ ਕਾਰਨ ਹੋਈ। ਕਰੂਜ਼ਰ ਅਤੇ ਕਾਟਨ ਵੀ ਗਰੀਬੀ ਵਿੱਚ ਮਰੇ। ਹਾਬਸਨ ਪਾਗਲ ਹੋ ਗਏ। ਵਾਈਟਨੀ ਅਤੇ ਅਲਬਰਟ ਫਾਲ ਉਸ ਸਮੇਂ ਜੇਲ੍ਹ ਤੋਂ ਰਿਹਾਅ ਹੋਏ ਸਨ। ਫਰੇਜ਼ੀਅਰ ਤੇ ਲਿਵਰਮੋਰ ਖੁਦਕੁਸ਼ੀ ਕਰ ਚੁੱਕੇ ਸਨ। ਸ਼ਾਇਦ ਕੋਈ ਵੀ ਠੀਕ ਤਰ੍ਹਾਂ ਇਹ ਨਹੀਂ ਦੱਸ ਸਕਦਾ ਕਿ ਇਹਨਾਂ ਨਾਲ ਇੰਜ ਕਿਉਂ ਹੋਇਆ। ਇਹ ਸਾਲ ਉੱਨੀ ਸੌ ਤੇਈ ਦੀ ਗੱਲ ਹੈ। ਅਸੀਂ ਇੰਨਾ ਅੰਦਾਜ਼ਾ ਤਾਂ ਲਾ ਸਕਦੇ ਹਾਂ ਕਿ ਇਹ ਉੱਨੀ ਸੌ ਉਨੱਤੀ ਦੇ ਮਾਰਕੀਟ ਕ੍ਰੈਸ਼ ਅਤੇ ਵੱਡੀ ਆਰਥਿਕ ਮੰਦੀ ਦੇ ਠੀਕ ਪਹਿਲਾਂ ਦਾ ਸਮਾਂ ਸੀ। ਮੰਦੀ ਦਾ ਇਹਨਾਂ ਲੋਕਾਂ 'ਤੇ ਨਿਸ਼ਚਿਤ ਤੌਰ 'ਤੇ ਬਹੁਤ ਜ਼ਿਆਦਾ ਅਸਰ ਹੋਇਆ ਹੋਵੇਗਾ। ਦੇਖਣ ਵਾਲੀ ਗੱਲ ਇਹ ਹੈ, ਅੱਜ ਅਸੀਂ ਇਹਨਾਂ ਲੋਕਾਂ ਤੋਂ ਜ਼ਿਆਦਾ ਮੁਸ਼ਕਿਲ ਸਮੇਂ 'ਚ ਜੀ ਰਹੇ ਹਾਂ। ਪਰਿਵਰਤਨ ਜ਼ਿਆਦਾ ਤੇਜ਼ੀ ਨਾਲ ਤੇ ਸਾਰੀ ਦੁਨੀਆ 'ਚ ਹੋ ਰਹੇ ਹਨ। ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਪੱਚੀ ਸਾਲਾਂ ਅੰਦਰ ਬਹੁਤੇ ਇਹੋ ਜਿਹੇ ਉਤਰਾਅ ਚੜ੍ਹਾਅ ਆਉਣਗੇ ਜਿਹੜੇ ਇਹਨਾਂ ਲੋਕਾਂ ਵੱਲੋਂ ਝੇਲੇ ਗਏ ਝੱਲੇ ਗਏ ਉਤਾਰ ਚੜ੍ਹਾਵਾਂ ਵਾਂਗ ਹੀ ਹੋਣਗੇ। ਮੈਨੂੰ ਇਹ ਚਿੰਤਾ ਹੈ ਕਿ ਬਹੁਤੇ ਲੋਕ ਸਿਰਫ ਪੈਸਿਆਂ ਉੱਪਰ ਹੀ ਧਿਆਨ ਲਾਈ ਬੈਠੇ ਹਨ ਤੇ ਆਪਣੀ ਸਭ ਤੋਂ ਵੱਡੀ ਦੌਲਤ ਉੱਤੇ ਧਿਆਨ ਨਹੀਂ ਦੇ ਰਹੇ, ਜਿਸ ਦਾ ਨਾਂ ਹੈ ਸਿੱਖਿਆ, ਐਜੂਕੇਸ਼ਨ। ਜੇਕਰ ਲੋਕ ਲਚੀਲੇ ਹੋਣ, ਦਿਮਾਗ ਖੁੱਲ੍ਹਾ ਰੱਖਣ ਤੇ ਸਿੱਖਣ ਲਈ ਤਿਆਰ ਰਹਿਣ, ਤਾਂ ਇਹਨਾਂ ਪਰਿਵਰਤਨਾਂ ਦੇ ਬਾਵਜੂਦ ਵੀ ਉਹ ਬੜੇ ਅਮੀਰ ਬਣ ਸਕਦੇ ਹਨ। ਜੇਕਰ ਲੋਕ ਇਹ ਸੋਚਣਗੇ ਕਿ ਪੈਸਾ ਹੀ ਉਹਨਾਂ ਦੀਆਂ ਉਲਝਣਾਂ ਨੂੰ ਸੁਲਝਾ ਸਕਦਾ ਹੈ, ਤਾਂ ਇਹੋ ਜਿਹੇ ਲੋਕਾਂ ਲਈ ਅੱਗੇ ਆਉਣ ਵਾਲਾ ਸਮਾਂ ਬੜੀ ਪਰੇਸ਼ਾਨੀ ਨਾਲ ਭਰਿਆ ਹੋਵੇਗਾ। ਬੁੱਧੀ ਤੋਂ ਸਮੱਸਿਆਵਾਂ ਸੁਲਝਦੀਆਂ ਤੇ ਪੈਸਾ ਆਉਂਦਾ ਹੈ। ਜੇਕਰ ਤੁਹਾਡੇ ਕੋਲ ਪੈਸੇ ਦੀ ਸਮਝ ਨਹੀਂ ਹੈ ਤਾਂ ਪੈਸਾ ਚਾਹੇ ਆ ਵੀ ਜਾਵੇ, ਪਰ ਉਹ ਤੁਹਾਡੇ ਕੋਲ ਜ਼ਿਆਦਾ ਦੇਰ ਤੱਕ ਨਹੀਂ ਰੁਕ ਸਕਦਾ। ਜ਼ਿਆਦਾਤਰ ਲੋਕ ਸਾਰੀ ਜ਼ਿੰਦਗੀ ਇਹ ਨਹੀਂ ਸਮਝ ਸਕਦੇ ਕਿ ਅਸਲ ਗੱਲ ਇਹ ਨਹੀਂ ਹੈ ਕਿ ਤੁਸੀਂ ਕਿੰਨਾ ਪੈਸਾ ਕਮਾ ਲੈਂਦੇ ਹੋ, ਬਲਕਿ ਇਹ ਹੈ ਕਿ ਤੁਸੀਂ ਕਿੰਨਾ ਪੈਸਾ ਬਚਾ ਲੈਂਦੇ ਹੋ। ਅਸੀਂ ਲਾਟਰੀ ਜਿੱਤਣ ਵਾਲੇ ਉਹਨਾਂ ਗਰੀਬ ਲੋਕਾਂ ਦੀਆਂ ਕਹਾਣੀਆਂ ਸੁਣੀਆਂ ਹਨ ਜਿਹੜੇ ਅਚਨਚੇਤ ਅਮੀਰ ਬਣ ਜਾਂਦੇ ਨੇ, ਪਰ ਕੁਝ ਸਮੇਂ ਬਾਅਦ ਉਹ ਫਿਰ ਤੋਂ ਗਰੀਬ ਹੋ ਜਾਂਦੇ ਹਨ। ਇਹ ਲੋਕ ਲੱਖਾਂ ਕਰੋੜਾਂ ਜਿੱਤਦੇ ਹਨ, ਫਿਰ ਵੀ ਉਹ ਮੁੜ ਕੇ ਉੱਥੇ ਹੀ ਆ ਜਾਂਦੇ ਹਨ ਜਿੱਥੋਂ ਉਹਨਾਂ ਨੇ ਸ਼ੁਰੂ ਕੀਤਾ ਸੀ।
ਤੁਸੀਂ ਉਹਨਾਂ ਪ੍ਰੋਫੈਸ਼ਨਲ ਐਥਲੀਟਸ ਦੀਆਂ ਕਹਾਣੀਆਂ ਪੜ੍ਹੀਆਂ ਹੋਣਗੀਆਂ ਜਿਹੜੇ ਚੌਵੀ ਸਾਲ ਦੀ ਉਮਰ ਵਿੱਚ ਹਰ ਸਾਲ ਕਰੋੜਾਂ ਡਾਲਰ ਕਮਾਉਂਦੇ ਅਤੇ ਚੌਂਤੀ ਸਾਲ ਦੀ ਉਮਰ 'ਚ ਉਹਨਾਂ ਨੂੰ ਪੁਲ ਦੇ ਥੱਲੇ ਸੌਣਾ ਪੈਂਦਾ ਹੈ। ਅੱਜ ਦੇ ਹੀ ਅਖਬਾਰ 'ਚ ਇੱਕ ਨੌਜਵਾਨ ਬਾਸਕਟਬਾਲ ਖਿਡਾਰੀ ਦੀ ਖਬਰ ਛਪੀ ਹੈ, ਜਿਹੜਾ ਇੱਕ ਸਾਲ ਪਹਿਲਾਂ ਕਰੋੜਾਂ ਦਾ ਮਾਲਕ ਸੀ। ਅੱਜ ਉਹ ਇਹ ਸ਼ਿਕਾਇਤ ਕਰਦਾ ਫਿਰ ਰਿਹਾ ਹੈ ਕਿ ਉਸ ਦੇ ਦੋਸਤਾਂ, ਵਕੀਲਾਂ ਤੇ ਅਕਾਊਂਟੈਂਟਸ ਨੇ ਉਸ ਦੇ ਪੈਸਿਆਂ ਨੂੰ ਹੜੱਪ ਲਿਆ ਅਤੇ ਇਸੇ ਕਾਰਨ ਅੱਜ ਉਸ ਨੂੰ ਬਹੁਤ ਘੱਟ ਮਜ਼ਦੂਰੀ 'ਤੇ ਕਾਰ ਧੋਣ ਦਾ ਕੰਮ ਕਰਨਾ ਪੈ ਰਿਹਾ ਹੈ। ਉਹ ਸਿਰਫ ਉਨੱਤੀ ਸਾਲਾਂ ਦਾ ਹੈ। ਉਸ ਨੂੰ ਕਾਰ ਧੋਣ ਦੇ ਕੰਮ ਤੋਂ ਵੀ ਕੱਢ ਦਿੱਤਾ ਗਿਆ। ਇਸ ਦਾ ਕਾਰਨ ਇਹ ਸੀ ਕਿ ਉਸ ਨੇ ਕਾਰ ਸਾਫ਼ ਕਰਦੇ ਵਕਤ ਆਪਣੀ ਚੈਂਪੀਅਨਸ਼ਿਪ ਰਿੰਗ ਉਤਾਰਨ ਤੋਂ ਇਨਕਾਰ ਕਰ ਦਿੱਤਾ ਤੇ ਇਸ ਲਈ ਉਸ ਦੀ ਖਬਰ ਅਖਬਾਰ 'ਚ ਛਪ ਗਈ। ਉਹ ਆਪਣੇ ਕੱਢੇ ਜਾਣ ਦਾ ਵਿਰੋਧ ਕਰ ਰਿਹਾ ਹੈ ਤੇ ਕਹਿੰਦਾ ਹੈ ਕਿ ਇਹ ਵਿਤਕਰਾ ਹੈ। ਅੰਗੂਠੀ ਤਾਂ ਉਸ ਦੀ ਮਹਾਨ ਜ਼ਿੰਦਗੀ ਦੀ ਇਕਲੌਤੀ ਨਿਸ਼ਾਨੀ ਹੈ। ਉਸ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਉਸ ਦੀ ਅੰਗੂਠੀ ਲਾਹ ਲਵੋਗੇ ਤਾਂ ਉਸ ਦੇ ਕੋਲ ਜਿੰਦਾ ਰਹਿਣ ਦਾ ਕੋਈ ਸਹਾਰਾ ਨਹੀਂ ਬਚੇਗਾ ਤੇ ਉਹ ਮਰ ਜਾਵੇਗਾ। ਸਾਲ ਉੱਨੀ ਸੌ ਸਤਾਨਵੇਂ। ਮੈਂ ਇਹੋ ਜਿਹੇ ਬਹੁਤੇ ਲੋਕਾਂ ਨੂੰ ਜਾਣਦਾ ਹਾਂ ਜਿਹੜੇ ਨਵੇਂ-ਨਵੇਂ ਕਰੋੜਪਤੀ ਬਣ ਰਹੇ ਹਨ। ਇੱਕ ਵਾਰ ਫਿਰ ਇਹ ਉੱਨੀ ਸੌ ਵੀਹ ਦੇ ਉਛਾਲ ਵਾਲੇ ਦਹਾਕੇ ਦੀ ਯਾਦ ਦਿਵਾਉਂਦਾ ਹੈ। ਹਾਲਾਂਕਿ ਮੈਂ ਖੁਸ਼ ਹਾਂ ਕਿ ਇੰਨੇ ਜ਼ਿਆਦਾ ਲੋਕ ਅਮੀਰ ਬਣਦੇ ਜਾ ਰਹੇ ਹਨ, ਪਰ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਲੰਮੇ ਸਮੇਂ 'ਚ ਇਹ ਮਹੱਤਵਪੂਰਨ ਨਹੀਂ ਹੈ ਕਿ ਤੁਸੀਂ ਕਿੰਨਾ ਪੈਸਾ ਕਮਾਇਆ, ਬਲਕਿ ਮਹੱਤਵਪੂਰਨ ਇਹ ਹੈ ਕਿ ਤੁਸੀਂ ਕਿੰਨਾ ਪੈਸਾ ਬਚਾਇਆ ਤੇ ਕਿੰਨੀਆਂ ਪੀੜ੍ਹੀਆਂ ਤੱਕ ਉਸ ਪੈਸੇ ਨੂੰ ਜਮ੍ਹਾਂ ਕਰਕੇ ਰੱਖ ਸਕਦੇ ਹੋ। ਜਦੋਂ ਮੈਂ ਜਦੋਂ ਲੋਕ ਮੈਨੂੰ ਪੁੱਛਦੇ ਹਨ, ਅਸੀਂ ਕਿਵੇਂ ਸ਼ੁਰੂ ਕਰੀਏ ਜਾਂ ਮੈਨੂੰ ਦੱਸੋ ਕਿ ਮੈਂ ਛੇਤੀ ਤੋਂ ਛੇਤੀ ਕਿਵੇਂ ਅਮੀਰ ਬਣ ਸਕਦਾ ਹਾਂ, ਤਾਂ ਉਹ ਮੇਰੇ ਜਵਾਬ ਤੋਂ ਬੜੇ ਨਿਰਾਸ਼ ਹੁੰਦੇ ਹਨ। ਮੈਂ ਉਹਨਾਂ ਨੂੰ ਸਿਰਫ ਇਹੀ ਕਹਿੰਦਾ ਹਾਂ ਮੈਂ ਉਹਨਾਂ ਨੂੰ ਸਿਰਫ ਇਹੀ ਕਹਿੰਦਾ ਹਾਂ ਜਿਹੜਾ ਮੇਰੇ ਅਮੀਰ ਡੈਡੀ ਨੇ ਮੈਨੂੰ ਬਚਪਨ 'ਚ ਕਿਹਾ ਸੀ, ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਪੈਸੇ ਦੀ ਸਮਝ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਪੈਸੇ ਦੀ ਸਮਝ ਹੋਣੀ ਚਾਹੀਦੀ ਹੈ। ਜਦੋਂ ਵੀ ਮੈਂ ਅਮੀਰ ਡੈਡੀ ਨੂੰ ਮਿਲਦਾ ਸੀ, ਇਹ ਵਿਚਾਰ ਮੇਰੇ ਦਿਮਾਗ 'ਚ ਹਰ ਵਾਰ ਵਾੜਿਆ ਜਾਂਦਾ ਸੀ। ਜਿਵੇਂ ਮੈਂ ਕਿਹਾ, ਮੇਰੇ ਪੜ੍ਹੇ ਲਿਖੇ ਡੈਡੀ ਹਮੇਸ਼ਾ ਕਿਤਾਬਾਂ ਪੜ੍ਹਨ ਦੇ ਫਾਇਦੇ ਦੱਸ ਰਹਿ ਦੱਸਦੇ ਰਹਿੰਦੇ ਸਨ। ਦੂਜੇ ਪਾਸੇ ਮੇਰੇ ਅਮੀਰ ਡੈਡੀ ਵਿੱਤੀ ਸਾਖਰਤਾ ਜਾਂ ਪੈਸੇ ਦੀ ਸਮਝ ਨੂੰ ਵਿਕਸਿਤ ਕਰਨ 'ਤੇ ਜ਼ੋਰ ਦਿੰਦੇ ਸਨ। ਜੇਕਰ ਤੁਸੀਂ ਐਮਪਾਇਰ ਸਟੇਟ ਬਿਲਡਿੰਗ ਬਣਾਉਣ ਜਾ ਰਹੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਡੂੰਘਾ ਟੋਆ ਪੁੱਟਣਾ ਤੇ ਇੱਕ ਮਜ਼ਬੂਤ ਨੀਂਹ ਰੱਖਣੀ ਪਵੇਗੀ। ਜੇਕਰ ਤੁਸੀਂ ਕਿਸੇ ਉਪਨਗਰ 'ਚ ਇੱਕ ਘਰ ਬਣਾਉਣ ਜਾ ਰਹੇ ਹੋ ਤਾਂ ਤੁਹਾਨੂੰ ਸਿਰਫ ਛੇ ਇੰਚ ਦਾ ਕੰਕਰੀਟ ਦਾ ਸਲੈਬ ਪਾਉਣਾ ਹੋਵੇਗਾ। ਜ਼ਿਆਦਾਤਰ ਲੋਕ ਅਮੀਰ ਬਣਨ ਦੇ ਚੱਕਰ ਵਿੱਚ ਛੇ ਇੰਚੀ ਸਲੈਬ 'ਤੇ ਐਮਪਾਇਰ ਸਟੇਟ ਬਿਲਡਿੰਗ ਖੜ੍ਹੀ ਕਰਨਾ ਚਾਹੁੰਦੇ ਹਨ।
ਸਾਡਾ ਸਕੂਲੀ ਸਿਸਟਮ ਉਸ ਜ਼ਮਾਨੇ ਦਾ ਹੈ ਜਦੋਂ ਖੇਤੀ ਕਿਰਸਾਨੀ ਹੀ ਅਰਥ ਵਿਵਸਥਾ ਦਾ ਆਧਾਰ ਸੀ। ਅੱਜ ਵੀ ਇਹ ਬਿਨਾਂ ਨੀਂਹ ਦੇ ਘਰਾਂ 'ਤੇ ਭਰੋਸਾ ਕਰਦਾ ਹੈ। ਧੂਲ ਮਿੱਟੀ ਭਰਿਆ ਫਰਸ਼ ਅੱਜ ਵੀ ਹਰਮਨ ਪਿਆਰਾ ਹੈ। ਇਸ ਲਈ ਸਕੂਲ ਤੋਂ ਨਿਕਲਣ ਵਾਲੇ ਬੱਚਿਆਂ ਦੀ ਕੋਈ ਆਰਥਿਕ ਨੀਂਹ ਨਹੀਂ ਹੁੰਦੀ। ਇੱਕ ਦਿਨ ਜਦੋਂ ਉਹਨਾਂ ਨੂੰ ਨੀਂਦਰ ਨਹੀਂ ਆਉਂਦੀ ਤੇ ਉਹ ਕਰਜ਼ 'ਚ ਡੁੱਬ ਜਾਂਦੇ ਹਨ, ਤਾਂ ਉਹ ਅਮਰੀਕੀ ਸੁਪਨੇ ਨੂੰ ਦੇਖਦੇ ਹਨ ਤੇ ਇਹ ਨਿਰਣਾ ਕਰਦੇ ਹਨ ਕਿ ਪੈਸੇ ਦੀ ਜਿਹੜੀ ਸਮੱਸਿਆ ਉਹਨਾਂ ਦੇ ਸਾਹਮਣੇ ਖੜ੍ਹੀ ਹੈ, ਉਸ ਨੂੰ ਅਮੀਰ ਹੋ ਕੇ ਹੀ ਸੁਲਝਾਇਆ ਜਾ ਸਕਦਾ ਹੈ। ਇਮਾਰਤ ਬਣਨਾ ਸ਼ੁਰੂ ਹੋ ਜਾਂਦੀ ਹੈ। ਇਹ ਤੇਜ਼ੀ ਨਾਲ ਵਧਦੀ ਹੈ ਅਤੇ ਛੇਤੀ ਹੀ ਐਮਪਾਇਰ ਸਟੇਟ ਬਿਲਡਿੰਗ ਦੇ ਬਜਾਏ ਸਾਡੇ ਕੋਲ ਸਰਬੀਆ ਦਾ ਲੀਨਿੰਗ ਟਾਵਰ ਹੁੰਦਾ ਹੈ। ਸਾਡੀ ਰਾਤਾਂ ਦੀ ਨੀਂਦਰ ਇੱਕ ਵਾਰ ਫਿਰ ਉੱਡ ਜਾਂਦੀ ਹੈ। ਮਾਈਕ ਤੇ ਮੇਰੇ ਲਈ ਦੋਵੇਂ ਹੀ ਵਿਕਲਪ ਸੰਭਵ ਸਨ, ਕਿਉਂਕਿ ਸਾਡੀ ਆਰਥਿਕ ਨੀਂਹ ਮਜ਼ਬੂਤ ਸੀ ਤੇ ਪੈਸਿਆਂ ਦੀ ਸਮਝ ਸਾਨੂੰ ਬਚਪਨ ਤੋਂ ਹੀ ਸਿਖਾਈ ਗਈ ਸੀ। ਦੇਖਿਆ ਜਾਵੇ ਤਾਂ ਅਕਾਊਂਟਿੰਗ ਸ਼ਾਇਦ ਦੁਨੀਆ ਦਾ ਸਭ ਤੋਂ ਬੋਰਿੰਗ ਵਿਸ਼ਾ ਹੈ। ਇਹ ਬਹੁਤ ਉਲਝਣ ਭਰਿਆ ਵਿਸ਼ਾ ਵੀ ਹੈ। ਪਰ ਜੇਕਰ ਤੁਸੀਂ ਲੰਬੇ ਸਮੇਂ ਤੱਕ ਅਮੀਰ ਬਣੇ ਰਹਿਣਾ ਚਾਹੁੰਦੇ ਹੋ, ਤਾਂ ਇਹ ਸਭ ਤੋਂ ਮਹੱਤਵਪੂਰਨ ਵਿਸ਼ਾ ਵੀ ਹੈ। ਸਵਾਲ ਇਹ ਹੈ ਕਿ ਤੁਸੀਂ ਬੋਰਿੰਗ ਤੇ ਉਲਝਣ ਭਰੇ ਵਿਸ਼ੇ ਨੂੰ ਆਪਣੇ ਬੱਚਿਆਂ ਨੂੰ ਕਿਵੇਂ ਸਿਖਾ ਸਕਦੇ ਹੋ? ਇਸ ਦਾ ਸਵਾਲ ਦਾ ਜਵਾਬ ਹੈ, ਇਸ ਨੂੰ ਸੌਖਾ ਬਣਾ ਕੇ। ਪਹਿਲਾਂ ਇਸ ਨੂੰ ਤਸਵੀਰਾਂ ਦੇ ਜ਼ਰੀਏ ਸਿੱਖੋ। ਅਮੀਰ ਡੈਡੀ ਨੇ ਮਾਈਕ ਤੇ ਮੇਰੇ ਵਾਸਤੇ ਇੱਕ ਮਜ਼ਬੂਤ ਆਰਥਿਕ ਨੀਂਹ ਪਾਈ ਸੀ। ਕਿਉਂਕਿ ਅਸੀਂ ਛੋਟੇ ਬੱਚੇ ਸੀ, ਇਸ ਲਈ ਉਹਨਾਂ ਨੇ ਸਾਨੂੰ ਸਿਖਾਉਣ ਦਾ ਇੱਕ ਸੌਖਾ ਤਰੀਕਾ ਈਜਾਦ ਕੀਤਾ। ਸਾਲਾਂ ਤੱਕ ਉਹ ਕੇਵਲ ਚਿੱਤਰ ਬਣਾਉਂਦੇ ਰਹੇ ਤੇ ਉਹਨਾਂ ਦੇ ਨਾਲ ਸ਼ਬਦਾਂ ਦਾ ਇਸਤੇਮਾਲ ਕਰਕੇ ਸਾਨੂੰ ਸਮਝਾਉਂਦੇ ਰਹੇ। ਜਦੋਂ ਮਾਈਕ ਤੇ ਮੈਂ ਉਹਨਾਂ ਸੌਖੇ ਚਿੱਤਰਾਂ ਜਾਂ ਡਾਇਗਰਾਮਜ਼ ਦੀ ਸਹਾਇਤਾ ਨਾਲ ਆਰਥਿਕ ਸ਼ਬਦਾਵਲੀ ਤੇ ਪੈਸਿਆਂ ਦੇ ਖੇਡ ਨੂੰ ਸਮਝ ਲਿਆ, ਤਾਂ ਅਗਲੇ ਕੁਝ ਸਾਲਾਂ ਬਾਅਦ ਅਮੀਰ ਡੈਡੀ ਨੇ ਅੰਕਾਂ ਨੂੰ ਜੋੜਨਾ ਸ਼ੁਰੂ ਕੀਤਾ। ਅੱਜ ਮਾਈਕ ਨੂੰ ਜਿੰਨੇ ਅਕਾਊਂਟਿੰਗ ਵਿਸ਼ਲੇਸ਼ਣ ਦੀ ਲੋੜ ਹੈ, ਉਹ ਉਸ ਤੋਂ ਵੀ ਕਿਤੇ ਸੂਖਮ ਤੋਂ ਜਟਿਲ ਵਿਸ਼ਲੇਸ਼ਣ ਕਰਨ 'ਚ ਮਾਹਿਰ ਹੈ। ਉਸਦੇ ਕੋਲ ਦਸ ਅਰਬ ਡਾਲਰ ਦਾ ਸਾਮਰਾਜ ਹੈ। ਮੈਂ ਇਤਨੀ ਜ਼ਿਆਦਾ ਕਠਿਨ ਪੜਚੋਲ ਜਾਂ ਜਟਿਲ ਵਿਸ਼ਲੇਸ਼ਣ ਨਹੀਂ ਕਰਦਾ, ਕਿਉਂਕਿ ਮੇਰਾ ਸਾਮਰਾਜ ਛੋਟਾ ਹੈ। ਪਰ ਸਾਡੀ ਦੋਨਾਂ ਦੀ ਹੀ ਨੀਂਹ ਦਾ ਆਧਾਰ ਸਧਾਰਨ ਜਾਂ ਸੌਖੀ ਨੀਂਹ ਹੀ ਸੀ। ਅੱਗੇ ਆਉਣ ਵਾਲੇ ਪੰਨਿਆਂ 'ਤੇ ਮੈਂ ਤੁਹਾਡੇ ਸਾਹਮਣੇ ਉਹੀ ਸੌਖੇ ਚਿੱਤਰ ਖਿੱਚਾਂਗਾ, ਜਿਹੜੇ ਮਾਈਕ ਦੇ ਡੈਡੀ ਨੇ ਸਾਡੇ ਲਈ ਖਿੱਚੇ ਸਨ। ਹਾਲਾਂਕਿ ਉਹ ਸੌਖੇ ਸਨ, ਪਰ ਇਹਨਾਂ ਚਿੱਤਰਾਂ ਦੀ ਸਹਾਇਤਾ ਨਾਲ ਉਹਨਾਂ ਨੇ ਦੋ ਛੋਟੇ ਬੱਚਿਆਂ ਦੀ ਠੋਸ ਤੇ ਡੂੰਘੀ ਨੀਂਹ ਉੱਤੇ ਦੌਲਤ ਦਾ ਵੱਡਾ ਮਹਿਲ ਉਸਾਰਨਾ ਸਿਖਾਇਆ।
ਨਿਯਮ ਇੱਕ, ਤੁਹਾਨੂੰ ਧਨ ਦੌਲਤ ਜਾਂ ਸੰਪਤੀ ਅਤੇ ਦੇਣਦਾਰੀਆਂ ਲਾਇਬਿਲਟੀਜ਼, ਐਸੈਟ ਅਤੇ ਲਾਇਬਿਲਟੀਜ਼ ਦਾ ਅੰਤਰ ਪਤਾ ਹੋਣਾ ਚਾਹੀਦਾ ਹੈ ਤੇ ਹਮੇਸ਼ਾ ਸੰਪਤੀ ਐਸੈਟ ਨੂੰ ਹੀ ਖਰੀਦਣਾ ਚਾਹੀਦਾ ਹੈ। ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਬਸ ਇੰਨਾ ਹੀ ਜਾਣਨ ਦੀ ਲੋੜ ਹੈ। ਇਹ ਪਹਿਲਾ ਨਿਯਮ ਹੈ। ਇਹ ਇਕਲੌਤਾ ਨਿਯਮ ਹੈ। ਇਹ ਬਹੁਤ ਸੌਖਾ ਹੈ, ਪਰ ਜ਼ਿਆਦਾਤਰ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਇਹ ਨਿਯਮ ਕਿੰਨਾ ਮਹੱਤਵਪੂਰਨ ਹੈ। ਜ਼ਿਆਦਾਤਰ ਲੋਕ ਪੈਸੇ ਦੀਆਂ ਸਮੱਸਿਆਵਾਂ ਵਿੱਚ ਸਿਰਫ਼ ਇਸ ਕਰਕੇ ਉਲਝੇ ਰਹਿੰਦੇ ਹਨ ਕਿਉਂਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਸੰਪਤੀ ਐਸੈਟ ਅਤੇ ਦੇਣਦਾਰੀਆਂ ਲਾਇਬਿਲਟੀਜ਼ ਵਿੱਚ ਕੀ ਫਰਕ ਹੁੰਦਾ ਹੈ। ਅਮੀਰ ਲੋਕ ਸੰਪਤੀ ਐਸੈਟ ਅਤੇ ਗਰੀਬ ਤੇ ਮਿਡਲ ਕਲਾਸ ਲੋਕ ਦੇਣਦਾਰੀਆਂ ਇਕੱਠੀਆਂ ਕਰਦੇ ਹਨ ਅਤੇ ਮਜ਼ੇ ਦੀ ਗੱਲ ਇਹ ਹੈ ਕਿ ਉਹਨਾਂ ਲੋਕਾਂ ਨੂੰ ਇਹ ਲੱਗਦਾ ਹੈ ਕਿ ਉਹ ਸੰਪਤੀ ਐਸੈਟ ਇਕੱਠੇ ਕਰ ਰਹੇ ਹਨ। ਜਦੋਂ ਅਮੀਰ ਡੈਡੀ ਨੇ ਮਾਈਕ ਤੇ ਮੈਨੂੰ ਇਹ ਦੱਸਿਆ ਤਾਂ ਅਸੀਂ ਸੋਚਿਆ ਕਿ ਉਹ ਮਖੌਲ ਕਰ ਰਹੇ ਹਨ। ਅਸੀਂ ਦੋ ਬੱਚੇ ਅਮੀਰ ਬਣਨ ਦਾ ਰਾਜ਼ ਜਾਣਨ ਲਈ ਇੰਨੇ ਹੈਰਾਨ ਪਰੇਸ਼ਾਨ ਸੀ, ਜਦੋਂ ਕਿ ਉਸ ਦਾ ਜਵਾਬ ਇੰਨਾ ਸੌਖਾ ਸੀ। ਇਹ ਇੰਨਾ ਜ਼ਿਆਦਾ ਸੌਖਾ ਸੀ ਕਿ ਸਾਨੂੰ ਇਸ ਗੱਲ 'ਤੇ ਸੋਚਣ ਲਈ ਬੜੀ ਦੇਰ ਤੱਕ ਠਹਿਰਨਾ ਪਿਆ। ਸੰਪਤੀ ਐਸੈਟ ਕੀ ਹੁੰਦੀ ਹੈ? ਮਾਈਕ ਨੇ ਪੁੱਛਿਆ। ਇਸ ਵੇਲੇ ਉਸ ਬਾਰੇ ਚਿੰਤਾ ਨਾ ਕਰੋ, ਅਮੀਰ ਡੈਡੀ ਨੇ ਕਿਹਾ। ਹੁਣੇ ਸਿਰਫ਼ ਇਸ ਵਿਚਾਰ ਨੂੰ ਆਪਣੇ ਦਿਮਾਗ 'ਚ ਵੜ ਜਾਣ ਦਿਓ। ਜੇਕਰ ਤੁਸੀਂ ਇਸ ਨੂੰ ਆਸਾਨੀ ਨਾਲ ਸਮਝ ਸਕੇ ਤਾਂ ਤੁਹਾਡੀ ਜ਼ਿੰਦਗੀ ਦੀ ਇੱਕ ਯੋਜਨਾ ਹੋਵੇਗੀ ਤੇ ਤੁਹਾਨੂੰ ਸਾਰੀ ਜ਼ਿੰਦਗੀ ਪੈਸਿਆਂ ਦੀ ਦਿੱਕਤ ਕਦੇ ਨਹੀਂ ਆਵੇਗੀ। ਇਹ ਸੌਖਾ ਹੈ, ਇਸ ਲਈ ਇਸ ਨੂੰ ਅਣਡਿੱਠਾ ਕਰ ਦਿੱਤਾ ਜਾਂਦਾ ਹੈ। ਤੁਹਾਡਾ ਮਤਲਬ ਹੈ ਕਿ ਸਾਨੂੰ ਬਸ ਇੰਨਾ ਹੀ ਜਾਣਨ ਦੀ ਲੋੜ ਹੈ ਕਿ ਸੰਪਤੀ ਐਸੈਟ ਕੀ ਹੈ। ਇਹ ਜਾਣਨ ਤੋਂ ਬਾਅਦ ਅਸੀਂ ਉਸ ਨੂੰ ਹਾਸਲ ਕਰਕੇ ਅਮੀਰ ਬਣ ਜਾਵਾਂਗੇ? ਮੈਂ ਪੁੱਛਿਆ। ਅਮੀਰ ਡੈਡੀ ਨੇ ਹਾਮੀ ਭਰੀ, ਹਾਂ, ਇਹ ਇੰਨਾ ਹੀ ਸੌਖਾ ਹੈ। ਜੇਕਰ ਇਹ ਇੰਨਾ ਸੌਖਾ ਹੈ ਤਾਂ ਫਿਰ ਹਰ ਵਿਅਕਤੀ ਅਮੀਰ ਕਿਉਂ ਨਹੀਂ ਬਣ ਜਾਂਦਾ? ਮੈਂ ਪੁੱਛਿਆ। ਅਮੀਰ ਡੈਡੀ ਮੁਸਕਰਾਏ, ਕਿਉਂਕਿ ਲੋਕ ਸੰਪਤੀ ਐਸੈਟ ਤੇ ਦੇਣਦਾਰੀਆਂ ਲਾਇਬਿਲਟੀਜ਼ ਵਿੱਚ ਫਰਕ ਨਹੀਂ ਕਰ ਪਾਉਂਦੇ। ਮੈਨੂੰ ਯਾਦ ਹੈ, ਮੈਂ ਪੁੱਛਿਆ ਸੀ, ਜਵਾਨ ਲੋਕ ਇਤਨੇ ਮੂਰਖ ਕਿਵੇਂ ਹੋ ਸਕਦੇ ਹਨ? ਜੇਕਰ ਇਹ ਇੰਨਾ ਸੌਖਾ ਤੇ ਮਹੱਤਵਪੂਰਨ ਹੈ ਤਾਂ ਹਰ ਕੋਈ ਇਸ ਨੂੰ ਜਾਣਨ ਜਾਂ ਸਿੱਖਣਾ ਕਿਉਂ ਨਹੀਂ ਚਾਹੁੰਦਾ? ਸੰਪਤੀ ਐਸੈਟ ਤੇ ਦੇਣਦਾਰੀਆਂ ਲਾਇਬਿਲਟੀਜ਼ ਕੀ ਹੁੰਦੀਆਂ ਹਨ, ਇਹ ਸਮਝਾਉਣ 'ਚ ਅਮੀਰ ਡੈਡੀ ਨੂੰ ਬਸ ਕੁਝ ਹੀ ਮਿੰਟ ਲੱਗੇ। ਵੱਡੇ ਲੋਕਾਂ ਨੂੰ ਇਹ ਨਿਯਮ ਸਮਝਾਉਣ 'ਚ ਮੈਨੂੰ ਬੜੀ ਔਖਿਆਈ ਹੁੰਦੀ ਹੈ, ਕਿਉਂ ਕਿਉਂਕਿ ਵੱਡੇ ਲੋਕ ਜ਼ਿਆਦਾ ਸਮਾਰਟ ਹੁੰਦੇ ਹਨ। ਮੈਂ ਅਕਸਰ ਦੇਖਿਆ ਹੈ ਕਿ ਜ਼ਿਆਦਾਤਰ ਲੋਕ ਸਰਲ ਵਿਚਾਰਾਂ ਨੂੰ ਸਮਝ ਨਹੀਂ ਪਾਉਂਦੇ। ਇਸ ਦਾ ਕਾਰਨ ਇਹ ਹੈ ਕਿ ਉਹਨਾਂ ਦੀ ਸਿੱਖਿਆ ਵੱਖਰੇ ਢੰਗ ਨਾਲ ਹੋਈ ਹੁੰਦੀ ਹੈ।
ਉਹਨਾਂ ਨੂੰ ਦੂਜੇ ਪ੍ਰੋਫੈਸ਼ਨਲਜ਼ ਨੇ ਪੜ੍ਹਾਇਆ ਹੈ, ਜਿਵੇਂ bankers, accountants, real estate agents, financial planners ਆਦਿ। ਜ਼ਿਆਦਾਤਰ ਵੱਡੇ ਲੋਕਾਂ ਦੇ ਸਾਹਮਣੇ ਮੁਸ਼ਕਲ ਇਹ ਹੁੰਦੀ ਹੈ ਕਿ ਉਹਨਾਂ ਨੂੰ ਬਹੁਤ ਕੁਝ ਭੁੱਲਣਾ ਤੇ ਇੱਕ ਵਾਰ ਫਿਰ ਤੋਂ ਬੱਚਾ ਬਣਨਾ ਪੈਂਦਾ ਹੈ। ਇੱਕ ਸਮਝਦਾਰ ਨੌਜਵਾਨ ਨੂੰ ਆਮ ਕਰਕੇ ਲੱਗਦਾ ਹੈ ਕਿ ਸੌਖੀ ਪਰਿਭਾਸ਼ਾ 'ਤੇ ਧਿਆਨ ਦੇਣਾ ਮੂਰਖਤਾ ਹੈ। ਅਮੀਰ ਡੈਡੀ ਕਿਸ ਸਿਧਾਂਤ 'ਤੇ ਯਕੀਨ ਕਰਦੇ ਸਨ? Keep it simple stupid. ਮੂਰਖਾ, ਇਸ ਨੂੰ ਸੌਖਾ ਹੀ ਰਹਿਣ ਦੇ। ਇਸ ਲਈ ਉਹ ਅਸਾਂ ਦੋ ਛੋਟੇ ਬੱਚਿਆਂ ਦੇ ਸਬਕ ਨੂੰ ਸੌਖਾ ਬਣਾਉਂਦੇ ਸਨ ਤੇ ਇੰਜ ਉਹਨਾਂ ਨੇ ਸਾਡੀ ਪੈਸਿਆਂ ਦੀ ਨੀਂਹ ਨੂੰ ਜ਼ਿਆਦਾ ਮਜ਼ਬੂਤ ਬਣਾ ਦਿੱਤਾ। ਤਾਂ ਦਿੱਕਤ ਜਾਂ ਉਲਝਣ ਕਿਸ ਗੱਲ ਤੋਂ ਆਉਂਦੀ ਹੈ ਜਾਂ ਇੰਨੀ ਸੌਖੀ ਚੀਜ਼ ਕਿਵੇਂ ਕਠਿਨ ਬਣ ਜਾਂਦੀ ਹੈ? ਕੋਈ ਇਹੋ ਜਿਹੀ ਸੰਪਤੀ ਕਿਉਂ ਖਰੀਦਦਾ ਹੈ ਜਿਹੜੀ ਅਸਲ ਵਿੱਚ ਦੇਣਦਾਰੀ ਹੁੰਦੀ ਹੈ? ਇਸ ਦਾ ਜਵਾਬ ਸਾਨੂੰ ਆਪਣੀ ਬੁਨਿਆਦੀ ਸਿੱਖਿਆ ਤੋਂ ਮਿਲਦਾ ਹੈ। ਅਸੀਂ ਸਾਖਰਤਾ ਸ਼ਬਦ 'ਤੇ ਧਿਆਨ ਦਿੰਦੇ ਹਾਂ ਤੇ ਪੈਸਿਆਂ ਦੀ ਸਾਖਰਤਾ ਨੂੰ ਅਣਦੇਖਾ ਕਰ ਦਿੰਦੇ ਹਾਂ। ਕੋਈ ਵਸਤ ਸੰਪਤੀ, ਐਸੈਟ ਹੈ ਜਾਂ ਦੇਣਦਾਰੀ, ਇਹ ਕਿਵੇਂ ਪਤਾ ਚੱਲੇਗਾ? ਜੇਕਰ ਤੁਸੀਂ ਸੱਚਮੁੱਚ ਝੰਜਟ 'ਚ ਫਸਣਾ ਚਾਹੁੰਦੇ ਹੋ ਤਾਂ ਇਹਨਾਂ ਸ਼ਬਦਾਂ ਨੂੰ ਡਿਕਸ਼ਨਰੀ 'ਚ ਦੇਖ ਲਓ। ਮੈਂ ਜਾਣਦਾ ਹਾਂ ਕਿ ਉੱਥੇ ਦਿੱਤੀਆਂ ਹੋਈਆਂ ਪਰਿਭਾਸ਼ਾਵਾਂ ਕਿਸੇ ਅਕਾਊਂਟੈਂਟ ਨੂੰ ਹੀ ਚੰਗੀ ਲੱਗਦੀ ਹੋਵੇਗੀ, ਪਰ ਦਿੱਕਤ ਇਹ ਹੈ ਕਿ ਆਮ ਵਿਅਕਤੀ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਨਹੀਂ ਸਮਝ ਪਾਉਂਦਾ। ਫਿਰ ਵੀ ਅਸੀਂ ਗੱਭਰੂ ਲੋਕ ਇਹ ਮੰਨਣ 'ਚ ਆਪਣੀ ਤੋਹੀਨ ਸਮਝਦੇ ਹਾਂ ਕਿ ਕੋਈ ਚੀਜ਼ ਸਾਨੂੰ ਸਮਝ 'ਚ ਨਹੀਂ ਆ ਰਹੀ ਹੈ। ਛੋਟੇ ਬੱਚਿਆਂ ਨੂੰ ਸਮਝਾਉਣ ਵੇਲੇ ਅਮੀਰ ਡੈਡੀ ਨੇ ਇੱਕ ਵਾਰ ਕਿਹਾ ਸੀ, ਸੰਪਤੀ, ਐਸੈਟ ਨੂੰ ਸ਼ਬਦਾਂ 'ਚ ਨਹੀਂ, ਅੰਕਾਂ ਨਾਲ ਪੜ੍ਹਿਆ ਜਾਂਦਾ ਹੈ ਤੇ ਜੇਕਰ ਤੁਸੀਂ ਅੰਕਾਂ ਨੂੰ ਨਹੀਂ ਪੜ੍ਹ ਸਕਦੇ ਤਾਂ ਤੁਹਾਨੂੰ ਸੰਪਤੀ ਤੇ ਜ਼ਮੀਨ 'ਚ ਪਏ ਖੱਡੇ ਵਿੱਚ ਕੋਈ ਫਰਕ ਮਹਿਸੂਸ ਨਹੀਂ ਹੋਵੇਗਾ। ਅਕਾਊਂਟਿੰਗ ਵਿੱਚ ਅੰਕ ਮਹੱਤਵਪੂਰਨ ਨਹੀਂ ਹਨ, ਮਹੱਤਵਪੂਰਨ ਤਾਂ ਉਹ ਗੱਲਾਂ ਹਨ ਜਿਹੜੀਆਂ ਕਿ ਅੰਕ ਤੁਹਾਨੂੰ ਦੱਸ ਰਹੇ ਹਨ। ਇਹ ਸ਼ਬਦਾਂ ਦੀ ਹੀ ਤਰ੍ਹਾਂ ਹਨ, ਸ਼ਬਦ ਮਹੱਤਵਪੂਰਨ ਨਹੀਂ ਹੁੰਦੇ, ਮਹੱਤਵਪੂਰਨ ਉਹ ਗੱਲ ਹੁੰਦੀ ਹੈ ਜਿਹੜੀ ਸ਼ਬਦਾਂ ਦੇ ਜ਼ਰੀਏ ਦੱਸੀ ਜਾਂਦੀ ਹੈ। ਕਈ ਲੋਕ ਪੜ੍ਹਦੇ ਹਨ ਪਰ ਜ਼ਿਆਦਾਤਰ ਸਮਝ ਨਹੀਂ ਪਾਉਂਦੇ। ਇਹ ਰੀਡਿੰਗ ਕੰਪਰੀਹੈਂਸ਼ਨ ਜਾਂ ਪੜ੍ਹੇ ਹੋਏ ਨੂੰ ਸਮਝਣ ਦੀ ਕਾਬਲੀਅਤ ਹੁੰਦੀ ਹੈ ਤੇ ਇਸ ਖੇਤਰ 'ਚ ਅਸੀਂ ਸਾਰਿਆਂ ਦੀ ਵੱਖੋ-ਵੱਖ ਕਾਬਲੀਅਤ ਹੁੰਦੀ ਹੈ। ਉਦਾਹਰਨ ਲਈ, ਮੈਂ ਹਾਲ ਹੀ ਵਿੱਚ ਇੱਕ ਨਵਾਂ ਵੀ ਸੀ ਆਰ ਖਰੀਦਿਆ। ਇਸ ਦੇ ਨਾਲ ਇੱਕ ਨਿਰਦੇਸ਼ਕ ਪੁਸਤਿਕਾ ਵੀ ਸੀ, ਜਿਸ ਰਾਹੀਂ ਸਮਝਾਇਆ ਗਿਆ ਸੀ ਕਿ ਵੀ ਸੀ ਆਰ ਨੂੰ ਕਿਵੇਂ ਪ੍ਰੋਗਰਾਮ ਕੀਤਾ ਜਾਂਦਾ ਹੈ। ਮੈਂ ਸ਼ੁੱਕਰਵਾਰ ਦੀ ਸ਼ਾਮ ਨੂੰ ਆਉਣ ਵਾਲੇ ਆਪਣੇ ਫੇਵਰੇਟ ਟੀ ਵੀ ਸ਼ੋਅ ਨੂੰ ਰਿਕਾਰਡ ਕਰਨਾ ਚਾਹੁੰਦਾ ਸੀ, ਪਰ ਉਸ ਨਿਰਦੇਸ਼ ਪੁਸਤਿਕਾ ਨੂੰ ਪੜ੍ਹਦੇ-ਪੜ੍ਹਦੇ ਮੈਂ ਪਾਗਲ ਹੋ ਗਿਆ। ਮੈਨੂੰ ਦੁਨੀਆ 'ਚ ਕੋਈ ਵੀ ਕੰਮ ਇੰਨਾ ਮੁਸ਼ਕਲ ਨਹੀਂ ਲੱਗ ਰਿਹਾ ਸੀ ਜਿੰਨਾ ਕਿ ਆਪਣੇ ਵੀ ਸੀ ਆਰ ਨੂੰ ਪ੍ਰੋਗਰਾਮ ਕਰਨਾ। ਮੈਂ ਸ਼ਬਦਾਂ ਨੂੰ ਪੜ੍ਹ ਸਕਦਾ ਸੀ, ਪਰ ਇਸ ਦੇ ਬਾਵਜੂਦ ਮੈਨੂੰ ਸਮਝ 'ਚ ਕੁਝ ਵੀ ਨਹੀਂ ਆ ਰਿਹਾ ਸੀ। ਮੈਨੂੰ ਸ਼ਬਦਾਂ ਨੂੰ ਪਹਿਚਾਨਣ ਵਿੱਚ ਏ ਮਿਲ ਰਿਹਾ ਸੀ, ਪਰ ਉਹਨਾਂ ਨੂੰ ਸਮਝਣ ਵਿੱਚ ਐਫ, ਤੇ ਇਹੀ ਜ਼ਿਆਦਾਤਰ ਲੋਕਾਂ ਦੇ ਨਾਲ ਪੈਸਿਆਂ ਦੇ ਮਾਮਲੇ 'ਚ ਵੀ ਹੁੰਦਾ ਹੈ। ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਅੰਕਾਂ ਨੂੰ ਪੜ੍ਹਨਾ ਤੇ ਉਹਨਾਂ ਨੂੰ ਸਮਝਣਾ ਆਉਣਾ ਚਾਹੀਦਾ ਹੈ। ਮੈਂ ਆਪਣੇ ਅਮੀਰ ਡੈਡੀ ਤੋਂ ਇਹ ਗੱਲ ਹਜ਼ਾਰਾਂ ਵਾਰ ਸੁਣੀ ਹੈ ਤੇ ਮੈਂ ਇਹ ਵੀ ਸੁਣਿਆ ਹੈ, ਅਮੀਰ ਲੋਕ ਸੰਪਤੀ, ਐਸੈਟ ਇਕੱਤਰ ਕਰਦੇ ਹਨ, ਜਦੋਂ ਕਿ ਗਰੀਬ ਤੇ ਮਿਡਲ ਕਲਾਸ ਲੋਕ ਦੇਣਦਾਰੀਆਂ, ਲਾਇਬਿਲਟੀਜ਼। ਇੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਸੰਪਤੀ, ਐਸੈਟ ਅਤੇ ਦੇਣਦਾਰੀ 'ਚ ਕੀ ਫਰਕ ਹੁੰਦਾ ਹੈ। ਜ਼ਿਆਦਾਤਰ ਅਕਾਊਂਟੈਂਟ ਤੇ ਫਾਈਨੈਂਸ਼ੀਅਲ ਪ੍ਰੋਫੈਸ਼ਨਲਜ਼ ਪਰਿਭਾਸ਼ਾਵਾਂ ਉੱਤੇ ਆਪਸ 'ਚ ਸਹਿਮਤ ਨਹੀਂ ਹੁੰਦੇ, ਪਰ ਇਹ ਆਸਾਨ ਚਿੱਤਰ ਜਾਂ ਰੇਖਾ ਚਿੱਤਰ ਦੇ ਛੋਟੇ ਬੱਚਿਆਂ ਲਈ ਮਜ਼ਬੂਤ ਵਿੱਤੀ ਨੀਂਹ ਪਾਉਣ ਵਿੱਚ ਬੜੇ ਕੰਮ ਆਏ। ਬਹੁਤ ਛੋਟੇ ਬੱਚਿਆਂ ਨੂੰ ਸਿਖਾਉਣ ਦੇ ਹਿਸਾਬ ਨਾਲ ਅਮੀਰ ਡੈਡੀ ਨੇ ਹਰ ਚੀਜ਼ ਨੂੰ ਬਹੁਤ ਸੌਖਾ ਬਣਾਏ ਰੱਖਿਆ ਤੇ ਜਿੱਥੋਂ ਤੱਕ ਹੋ ਸਕਿਆ ਉਹਨਾਂ ਨੇ ਚਿੱਤਰ ਜਾਂ ਰੇਖਾ ਚਿੱਤਰ ਦਾ ਉਪਯੋਗ ਜ਼ਿਆਦਾ ਕੀਤਾ, ਸ਼ਬਦਾਂ ਦਾ ਇਸਤੇਮਾਲ ਘੱਟੋ ਘੱਟ ਕੀਤਾ ਤੇ ਅੰਕਾਂ ਦਾ ਤਾਂ ਕਈ ਸਾਲਾਂ ਤੱਕ ਇਸਤੇਮਾਲ ਹੀ ਨਹੀਂ ਕੀਤਾ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।